ਪਵਿੱਤਰ ਗੁਰਬਾਣੀ ਬੜੇ ਪਿਆਰ ਨਾਲ ਆਪ ਜੀ ਨਿਤਨੇਮ ਦੀਆਂ ਬਾਣੀਆਂ ਦੇ ਪਾਠ ਸਰਵਣ ਕੀਤੇ ਨੇ। ਸਤਿਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਭਰ ਰਹੇ ਹੋ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ ਦੇ ਮਹਾਂਵਾਕ ਅਨੁਸਾਰ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਣੀ ਵਿੱਚ ਸਮਝਾ ਰਹੇ ਨੇ, ਸਿਮਰ ਸਿਮਰ ਪ੍ਰਭ ਆਪਣਾ ਨਾਠਾ ਦੁਖ ਠਾਉ। ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਨੇ, ਹੇ ਭਾਈ, ਗੁਰੂ ਕੀ ਸੰਗਤ ਵਿੱਚ ਮਿਲ ਕੇ ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਆਰਾਧਨਾ ਕਰਨੀ, ਪ੍ਰਭੂ ਦੇ ਚਰਨਾਂ ਵਿੱਚ ਨਿਵਾਸ ਪ੍ਰਾਪਤ ਕਰ ਲੈਂਦੇ ਨੇ ਉਹ, ਜਿਹੜੇ ਮਨ ਕਰਕੇ ਮਾਨ ਸਰੋਵਰ ਦੇ ਵਿੱਚ ਚੁੱਭੀ ਲਾਉਂਦੇ ਨੇ ਅੰਮ੍ਰਿਤ ਵੇਲੇ, ਜਿਹੜੇ ਗੁਰੂ ਕੀ ਸੰਗਤ ਵਿੱਚ ਆ ਕੇ ਬਹਿੰਦੇ ਨੇ। ਗੁਰੂ ਕੀ ਸੰਗਤ ਦਾ, ਗੁਰਬਾਣੀ ਸੁਣਨ ਦਾ ਬਹੁਤ ਵੱਡਾ ਮਹਾਤਮਾ ਪਿਆਰਿਓ। ਬਿਸਰਾਮ ਪਾਏ ਮਿਲ ਸਾਧ ਸੰਗਤ ਤਾਂ ਤੇ ਬਹੁੜ ਨ ਤਾਉ। ਗੁਰੂ ਦੀ ਸੰਗਤ ਵਿੱਚ ਬਰਕਤ ਨਾਲ, ਗੁਰੂ ਕੀ ਸੰਗਤ ਦੀ ਬਰਕਤ ਨਾਲ ਕਹਿੰਦੇ ਆਪਣੇ ਪ੍ਰਭੂ ਦਾ ਹਰ ਵੇਲੇ ਸਿਮਰਨ ਕਰੀ ਜਾਣਾ, ਕਰੀ ਜਾਣਾ। ਅਜਿਹੀ ਅਵਸਥਾ ਤੇ ਕਹਿੰਦੇ ਪਹੁੰਚ ਗਿਆ ਹਾਂ, ਮੇਰੇ ਅੰਦਰੋਂ ਉਹ ਦੁੱਖਾਂ ਦਾ ਜਿਹੜਾ ਪਹਾੜ ਸੀ, ਦੁੱਖਾਂ ਦਾ ਟਿਕਾਣਾ ਹੀ ਦੂਰ ਹੋ ਗਿਆ, ਗੁਰੂ ਨੇ ਦੂਰ ਕਰ ਦਿੱਤਾ। ਉਹ ਕਰਦਾ ਗਾ ਪਿਆਰੇ, ਪਰ ਜਿਹੜੇ ਉਸ ਮਾਲਕ ਪਰਮਾਤਮਾ ਦੀ ਰਜ਼ਾ ਵਿੱਚ ਰਹਿੰਦੇ ਨੇ, ਉਹਦੀ ਯਾਦ ਵਿੱਚ ਜਿਹੜੇ ਵੀ ਜੁੜਦੇ ਨੇ, ਵੇਖੀ ਕਿਤੇ ਐਵੇਂ ਉਹਦੀ ਯਾਦ ਤੋਂ ਬਿਨਾਂ, ਪਰਮਾਤਮਾ ਦੀ, ਅਕਾਲ ਪੁਰਖ ਦੀ ਯਾਦ ਤੋਂ ਬਿਨਾਂ ਸਮਾਂ ਨਾ ਕਿਤੇ ਗੁਜ਼ਾਰ ਦੇਵੀਂ, ਐਵੇਂ ਲੰਘਾ ਦੇਵੀਂ ਤੁਰਦਾ ਫਿਰਦਾ ਹੀ। ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਇੰਨਾ ਕੀਮਤੀ ਸਮਾਂ ਮਿਲਿਆ, ਵੇਖੀ ਕਿਤੇ ਐਵੇਂ ਨਾ ਪਦਾਰਥਾਂ ਦੇ ਵਿੱਚ, ਦੁਨੀਆ ਦੇ ਵਿੱਚ ਹੀ ਖਚਤ ਕਰਕੇ ਚੱਲਿਆ ਜਾਵੇਂ। ਕੀ ਪਤਾ ਕਿਹੜੇ ਵੇਲੇ ਕਿੱਥੇ ਇਹ ਜ਼ਿੰਦਗੀ ਕਿਹੜੇ ਮੋੜ ਤੇ ਡਿੱਗ ਜੇ, ਖਤਮ ਹੋ ਜੇ, ਕੋਈ ਭਰੋਸਾ ਨਹੀਂ, ਕੋਈ ਵਿਸ਼ਵਾਸ ਨਹੀਂ। ਕਿਉਂਕਿ ਗੁਰੂ ਸਾਹਿਬ ਜੀ ਕਹਿੰਦੇ ਨੇ, ਹੀਰੇ ਜੈਸਾ ਜਨਮ ਹੈ ਕੌਡੀ, ਕੌਡੀਆਂ ਦੇ ਭਾਅ ਨਾ ਕਿਤੇ ਵੇਚ ਦੇਈਂ।
ਇੱਕ ਰਾਜੇ ਨੇ ਕਹਿੰਦੇ ਸਭ ਪਦਾਰਥ ਦੇ ਖਜ਼ਾਨੇ ਖੋਲ੍ਹ ਦਿੱਤੇ, ਹੁਕਮ ਦਿੱਤਾ ਜੋ ਕਿਸ ਕੋਈ ਮੰਗੇ ਉਸ ਨੂੰ ਕਹਿੰਦੇ ਦੇ ਦਿਓ, ਜਿਹੜੀ ਵੀ ਚੀਜ਼ ਦੀ ਲੋੜ ਆ ਗਈ। ਖਜ਼ਾਨੇ ਖੋਲ੍ਹ ਦਿੱਤੇ, ਜਿਹੜੀ ਵੀ ਕਿਸੇ ਨੂੰ ਚੀਜ਼ ਦੀ ਲੋੜ ਆ ਉਹ ਲੈ ਜੇ ਆ ਕੇ। ਰਾਜੇ ਦੇ ਖਜ਼ਾਨੇ ਖੁੱਲ੍ਹੇ ਪਏ ਨੇ। ਕਹਿੰਦੇ ਸਾਰਾ ਦਿਨ ਕੱਪੜਾ ਆਦਿਕ ਮੰਗਤੇ ਲੈਂਦੇ ਰਹੇ, ਸਾਰਾ ਦਿਨ ਮੰਗਦੇ ਰਹੇ। ਸ਼ਾਮ ਨੂੰ ਕਹਿੰਦੇ ਇੱਕ ਭੰਗੀ ਆਇਆ, ਉਸਨੇ ਕਿਹਾ ਕਿ ਰਾਜਨ ਜੀ, ਬਾਦਸ਼ਾਹ ਜੀ, ਮੈਨੂੰ ਵੀ ਕੁਛ ਮਿਲ ਜਾਵੇ। ਭੰਗੀ ਕਹਿੰਦਾ ਕਿ ਮੈਨੂੰ ਵੀ ਕੁਝ ਨਾ ਕੁਝ ਮਿਲ ਜਾਵੇ। ਉਸ ਵਕਤ ਕਹਿੰਦੇ ਰਾਜੇ ਦੇ ਸਾਹਮਣੇ ਕਹਿੰਦੇ ਇੱਕ ਸੋਨੇ ਦਾ ਥਾਲ ਪਿਆ ਸੀ। ਰਾਜੇ ਦੇ ਸਾਹਮਣੇ ਸੋਨੇ ਦਾ ਭਰਿਆ ਹੋਇਆ ਕਹਿੰਦੇ ਥਾਲ ਪਿਆ ਸੀ, ਜੋ ਕਹਿੰਦੇ ਇੱਕ ਲੱਖ ਰੁਪਏ ਦਾ ਸੀ, ਅਤੇ ਉਸ ਵਿੱਚ ਕਹਿੰਦੇ ਪੰਜ ਲਾਲੀਆਂ ਕਹਿੰਦੇ ਜੜੀਆਂ ਹੋਈਆਂ ਸਨ। ਰਾਜੇ ਨੇ ਕਹਿੰਦੇ ਥਾਲ ਉਸਦੇ ਕਹਿੰਦੇ ਉਸ ਨੂੰ ਦੇ ਦਿੱਤਾ। ਉਹਦੇ ਭੰਗ ਦੀ ਇਸਤਰੀ ਥਾਲ ਵੇਖ ਕੇ ਕਹਿੰਦੇ ਬੜੀ ਖੁਸ਼ ਹੋਈ ਅਤੇ ਕਹਿਣ ਲੱਗੀ ਕਿ ਚਾਰ ਆਨੇ ਦਾ ਕਹਿੰਦੇ ਸੱਜ ਸਿਰ ਟੁੱਟ ਜਾਂਦਾ ਹੈ, ਮੈਂ ਇਸ ਥਾਲ ਵਿੱਚ ਮੇਲਾ ਪਾ ਕੇ ਲਿਆਵਾਂ ਕਰਾਂਗੀ। ਜਦੋਂ ਕਹਿੰਦੇ ਉਸ ਮੂਰਖ ਭੰਗ ਨੇ ਉਸ ਥਾਲ ਵਿੱਚ ਕਹਿੰਦੇ ਮੈਲਾ ਪਾਇਆ, ਉਸ ਵਿੱਚੋਂ ਕਹਿੰਦੇ ਆਵਾਜ਼ ਆਈ ਕਿ ਤੂੰ ਬਹੁਤ ਬੁਰਾ ਕੀਤਾ ਗਾ। ਥਾਲ ਦੇ ਵਿੱਚੋਂ, ਸੋਨੇ ਦੇ ਥਾਲ ਵਿੱਚੋਂ ਆਵਾਜ਼ ਆਈ, ਤੂੰ ਬਹੁਤ ਬੁਰਾ ਕੀਤਾ ਗਾ। ਉਹ ਪੰਜ ਲਾਲੀਆਂ ਬੁਝ ਗਈਆਂ ਤੇ ਲਾ ਥਾਲਾ ਥਾਲ ਕਾਲਾ ਹੋ ਗਿਆ। ਜਦੋਂ ਕਹਿੰਦੇ ਦੂਸਰੇ ਦਿਨ ਰਾਜੇ ਨੇ ਉਸ ਥਾਲ ਭੰਗਣ ਦੇ ਸਿਰ 'ਤੇ ਵੇਖਿਆ ਤਾਂ ਬੜਾ ਪਛਤਾਇਆ। ਰਾਜਾ ਪਛਤਾਉਂਦਾ ਗਾ, ਇੰਨਾ ਕੀਮਤੀ ਥਾਲ ਸੋਨੇ ਦਾ, ਇੰਨਾ ਕੀਮਤੀ ਥਾਲ ਮੈਂ ਦਿੱਤਾ ਸੀ, ਐਸੇ ਮੂਰਖ ਨੂੰ ਥਾਲ ਕਿਉਂ ਦਿੱਤਾ? ਸੋ ਇਹ ਦ੍ਰਿਸ਼ਟਾਂਤ ਆ ਪਿਆਰਿਓ, ਇੱਕ ਈਸ਼ਵਰ ਇੱਕ ਰਾਜਾ ਹੈ, ਮਾਲਕ ਪਰਮਾਤਮਾ ਇੱਕ ਰਾਜਾ ਹੈ।
ਇਹ ਅਗਿਆਨੀ ਮਨੁੱਖ ਭੰਗੀ ਸਮਾਨ ਆ, ਕਹਿੰਦੇ ਇੱਕ ਭੰਗੀ ਸਮਾਨ ਆ ਮਨੁੱਖ। ਰਾਜੇ ਕੋਲੋਂ ਇਸ ਨੂੰ ਕਹਿੰਦੇ ਸਰੀਰ ਸੋਨੇ ਦਾ ਅਮੋਲਕ ਥਾਲ ਮਿਲਿਆ ਗਾ, ਇੱਕ ਅਮੋਲਕ ਥਾਲ, ਜਿਸ ਵਿੱਚ ਕਹਿੰਦੇ ਪੰਜ ਗਿਆਨ ਇੰਦਰੇ ਅਤੇ ਬੁੱਧੀ ਰੂਪ ਇੱਕ ਅਨਮੋਲਕ ਲਾਲ ਲੱਗਿਆ ਹੋਇਆ ਗਾ। ਪਾਤਸ਼ਾਹ ਜੀ ਕਹਿੰਦੇ ਜਿਹਦੇ ਕਹਿੰਦੇ ਚਮਤਕਾਰ ਕਰਕੇ ਹੀ ਕਹਿੰਦੇ ਆਦਮੀ ਭ੍ਰਿਸ਼ਟ ਜੱਜ, ਰਾਜ, ਵਜ਼ੀਰ ਅਤੇ ਸੰਤ ਬਣ ਜਾਂਦਾ ਗਾ। ਇਸ ਅਗਿਆਨੀ ਮਨੁੱਖ ਨੂੰ ਇਸ ਥਾਲ ਵਿੱਚ ਕਹਿੰਦੇ ਪੰਜ ਵਿਸੇ ਰੂਪ ਮੈਲਾ ਭਰ ਲਿਆ। ਪਾਤਸ਼ਾਹ ਜੀ ਕਹਿੰਦੇ ਪੰਜ ਵਿਸੇ ਰੂਪ ਇਹਦੇ ਅੰਦਰ ਮੈਲ ਭਰੀ ਹੋਈ ਹੈ, ਜਿਸ ਨਾਲ ਕਹਿੰਦੇ ਬੁੱਧੀ ਰੂਪ ਲਾਲ ਕਾਲਾ ਹੋ ਗਿਆ। ਪੰਜ ਗਿਆਨ ਇੰਦਰੀਆਂ ਰੂਪ ਲਾਲੀਆਂ ਭੱਜ ਗਈਆਂ ਨੇ ਤੇ ਇਸ ਦਾ ਕਹਿੰਦੇ ਕੌਡੀ ਮੁੱਲ ਨਹੀਂ ਰਹਿ ਗਿਆ ਹੁਣ। ਸੋ ਸੰਤ ਜਨਾਂ ਨੂੰ ਇਸ ਦੀ ਕਦਰ ਹੁੰਦੀ ਹੈ, ਜਿਹੜੇ ਰੱਬ ਦੇ ਪਿਆਰੇ ਉਹ ਕਦਰ ਕਰਦੇ ਨੇ। ਸਿਫਤ ਸਲਾਹਣ ਛੱਡ ਕੇ ਕਰੰਗੀ ਲੱਗਾ ਹੰਸ, ਇਹਨੇ ਵੇਖੀ ਨਹੀਂ ਮਾਲਕ ਦੀ ਪਰਮਾਤਮਾ ਦੀ ਸਿਫਤ ਛੱਡ ਕੇ, ਇੱਕ ਅਕਾਲ ਪੁਰਖ ਪਰਮਾਤਮਾ ਦੀ ਸਿਫਤ ਛੱਡ ਦਿੱਤੀ, ਸੁੱਚੇ ਮੋਤੀ ਛੱਡ ਕੇ ਕਹਿੰਦੇ ਜੀਵ ਕਹਿੰਦੇ ਰੂਪੀ ਹੰਸ ਹੱਡ ਮਾਸ ਦੇ ਕਹਿੰਦੇ ਵਿਸਿਆਂ ਵਿੱਚ ਕੁੱਤੇ ਵਾਂਗ ਲੱਗਿਆ ਹੋਇਆ ਹੈਗਾ, ਵਿਸੇ ਰੂਪ ਚੁਗੀ ਜਾ ਰਹੇ ਆ, ਵਿਸੇ ਵਿਕਾਰ। ਪਾਤਸ਼ਾਹ ਜੀ ਕਹਿੰਦੇ ਇਹ ਸਮਾਂ ਤਾਂ ਮਿਲਿਆ ਸੀ ਕੁਝ ਲਈ, ਕੁਝ ਖੱਟਣ ਲਈ, ਕੁਝ ਪਾਉਣ ਲਈ, ਪਰ ਇਸ ਇਹਨੇ ਐਵੇਂ ਇੰਨਾ ਸਮਾਂ ਬਰਬਾਦ ਕਰ ਦਿੱਤਾ। ਇੰਨਾ ਸਮਾਂ ਦੁਨੀਆ ਦੇ ਪਦਾਰਥਾਂ ਦੇ ਵਿੱਚ ਲਾ ਕੇ, ਦੁਨੀਆ ਦੇ ਵਿੱਚ ਲਾ ਕੇ ਐਵੇਂ ਲੰਘਾ ਦਿੱਤਾ। ਹਲੇ ਵੀ ਸਮਾਂ ਸੀ ਕੁਝ ਨਾ ਕੁਝ ਪਾਉਣ ਵਾਸਤੇ ਰੱਬ ਨੂੰ, ਪਰਮਾਤਮਾ ਨੂੰ। ਸੋ ਇਸ ਕਰਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਇਹ ਤਾਂ ਸੱਚ ਹੈ, ਪਰ ਜਿਹੜੇ ਅੰਦਰੋਂ ਜੁੜੇ ਨੇ, ਜਿਨ੍ਹਾਂ ਨੇ ਬੇਨਤੀ ਕਰ ਲਈ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ, ਚਰਨ ਕਮਲ ਕਾ ਆਸਰਾ ਪ੍ਰਭ ਪੂਰਨ ਗੁਣ ਤਾਸ। ਸਾਹਿਬ ਜੀ ਕਹਿੰਦੇ ਨੇ ਸਰਬ ਵਿਆਪਕ ਪ੍ਰਭੂ ਤੂੰ ਹੀ ਸਾਰੇ ਗੁਣਾਂ ਦਾ ਖਜ਼ਾਨਾ ਗਾ, ਤੇਰੇ ਵਿੱਚ ਬੜੇ ਗੁਣ ਨੇ, ਮੇਰੇ ਵਿੱਚ ਤਾਂ ਕੋਈ ਗੁਣ ਹੀ ਨਹੀਂ, ਮੈਂ ਤਾਂ ਔਗਣਾਂ ਦਾ ਭਰਿਆ ਹੋਇਆ ਗਾ, ਮੇਰੇ ਵਿੱਚ ਕੋਈ ਗੁਣ ਨਹੀਂ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਜਿਵੇਂ ਕਹਿੰਦੇ ਸਾਗਰ ਸਮੁੰਦਰ ਇੱਕ ਪਾਣੀ ਨਾਲ ਵੇਖੋ ਭਰਿਆ ਹੋਇਆ ਗਾ। ਜੀਵ ਕਹਿੰਦਾ ਕਿ ਸੱਚੇ ਪਾਤਸ਼ਾਹ ਜੀ, ਜਿਵੇਂ ਸਮੁੰਦਰ ਇੱਕ ਪਾਣੀ ਨਾਲ ਭਰਿਆ ਹੋਇਆ, ਮੈਂ ਮੇਰੇ ਵਿੱਚ ਇੰਨੇ ਐਬ ਨੇ, ਇੰਨੇ ਗੁਨਾਹ ਨੇ। ਹੇ ਪਾਤਸ਼ਾਹ, ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ। ਮੇਰੇ ਵਿੱਚ ਇੰਨੇ ਗੁਨਾਹ, ਇੰਨੇ ਐਬ ਨੇ, ਔਗਣ ਨੇ, ਮੈਂ ਬਖਸ਼ਿਆ ਜਾਵਾਂਗਾ? ਕਿਤੇ ਕਿਰਪਾ ਹੋ ਜਾਏਗੀ? ਹਾਂ, ਕਿਤੇ ਉਸ ਅਕਾਲ ਪੁਰਖ ਦੀ, ਪਰਮਾਤਮਾ ਦੀ ਦਇਆ ਹੋ ਜੇ। ਦਇਆ ਕਰੋ ਕਿਸ ਮਿਹਰ ਉਪਾਵੋ, ਕਿਤੇ ਮਿਹਰ ਹੋ ਜੇ, ਕਿਤੇ ਕਿਰਪਾ ਹੋ ਜੇ, ਕਿਤੇ ਨਿਗਾਹ ਹੋ ਜੇ। ਜਿਵੇਂ ਉਸ ਚੋਰ ਦੇ ਉੱਪਰ ਵੇਖੋ ਗੁਰੂ ਨਾਨਕ ਪਾਤਸ਼ਾਹ ਦੀ ਨਿਗਾਹ ਹੋ ਗਈ, ਉਹ ਚੋਰ ਨੇ ਬਚਨ ਕਮਾ ਲਿਆ ਗੁਰੂ ਨਾਨਕ ਪਾਤਸ਼ਾਹ ਦਾ, ਬਚਨ ਲੈ ਲਿਆ, ਤਰ ਗਿਆ। ਗੱਲ ਤਾਂ ਨਿਗਾਹ ਦੀ ਹੈ, ਕਿਤੇ ਕਿਰਪਾ ਹੋ ਜਾਏ। ਦਇਆ ਕਰੋ ਕਿਸ ਮਿਹਰ ਉਪਾਵੋ ਡੁੱਬਦੇ, ਉਹ ਡੁੱਬਦਿਆਂ ਨੂੰ, ਡੁੱਬਦੇ ਹੋਏ ਨੂੰ, ਅੱਜ ਡੁੱਬ ਰਹੇ ਨੇ ਕਿਹਦੇ ਵਿੱਚ? ਸੰਸਾਰ ਸਮੁੰਦਰ ਦੇ ਵਿੱਚ ਡੁੱਬਿਆ ਪਿਆ, ਕੋਈ ਨਸ਼ਿਆਂ ਵਿੱਚ ਡੁੱਬਿਆ ਪਿਆ, ਕੋਈ ਵਿਕਾਰਾਂ ਵਿੱਚ ਡੁੱਬਿਆ ਪਿਆ, ਕੋਈ ਨਿੰਦਿਆ ਈਰਖਾ ਦਵੈਸ ਵਿੱਚ ਡੁੱਬਿਆ ਪਿਆ, ਕੋਈ ਕਿਵੇਂ ਡੁੱਬਿਆ ਪਿਆ, ਕੋਈ ਦੁਨੀਆ ਦੇ ਲਾਲਚ ਵਿੱਚ ਫਸ ਕੇ ਡੁੱਬ ਗਿਆ, ਕੋਈ ਠੱਗੀਆਂ ਮਾਰ ਮਾਰ ਕੇ ਡੁੱਬਿਆ ਪਿਆ। ਇਹ ਡੁੱਬੇ ਹੋਇਆਂ ਨੂੰ ਇੱਕ ਗੁਰੂ ਨਾਨਕ ਪਾਤਸ਼ਾਹ ਜੀ ਸੰਸਾਰ ਸਮੁੰਦਰ ਦੇ ਵਿੱਚੋਂ ਡਿੱਗੇ ਹੋਏ ਨੂੰ, ਡੁੱਬੇ ਹੋਏ ਨੂੰ ਉਹ ਬਚਾ ਸਕਦੇ ਨੇ। ਕਿਤੇ ਦਇਆ ਹੋ ਜੇ, ਕਿਰਪਾ ਹੋ ਜੇ। ਦਇਆ ਕਰੋ ਕਿਸ ਮਿਹਰ ਉਪਾਵੋ ਡੁੱਬਦੇ ਪੱਥਰ ਤਾਰੇ। ਇੱਥੇ ਪੱਥਰ ਕਿਹੜੇ ਦੀ ਗੱਲ ਕੀਤੀ ਹੈ? ਜਿਹੜਾ ਮਨ ਪੱਥਰ ਹੋ ਗਿਆ। ਇੱਕ ਪੱਥਰ ਬਾਹਰ ਅਗਨਮੁਖ ਜੋ ਵੇਖਦੇ ਅਸੀਂ, ਉਹ ਪੱਥਰ ਦੀ ਗੱਲ ਨਹੀਂ ਕੀਤੀ। ਇੱਥੇ ਮਨ ਰੂਪੀ ਪੱਥਰ ਦੀ ਗੱਲ ਕੀਤੀ ਹੈ ਪਾਤਸ਼ਾਹ ਨੇ। ਮਨ ਰੂਪੀ, ਜਿਨ੍ਹਾਂ ਦੇ ਮਨ ਇੰਨੇ ਪੱਥਰ ਹੋ ਚੁੱਕੇ ਨੇ, ਜਿਹੜੇ ਰੱਬ ਦੀ ਹੋਂਦ ਨੂੰ ਮੰਨਦੇ ਨਹੀਂ, ਰੱਬ ਨੂੰ ਮੰਨਦੇ ਨਹੀਂ, ਇੰਨੇ ਨਾਸਤਕ ਹੋ ਚੁੱਕੇ ਨੇ ਵੀ ਰੱਬ ਤਾਂ ਹੈ ਹੀ ਨਹੀਂ ਕਿਤੇ, ਕਿਤੇ ਵੀ ਨਹੀਂ ਰੱਬ।
ਪਾਤਸ਼ਾਹ ਜੀ ਕਹਿੰਦੇ ਜਿਨ੍ਹਾਂ ਦੇ ਮਨ ਪੱਥਰ ਵਾਂਗੂ ਹੋ ਗਏ, ਜਿਨ੍ਹਾਂ ਅੰਦਰ ਦਇਆ ਨਹੀਂ, ਪਾਤਸ਼ਾਹ ਜੀ ਕਹਿੰਦੇ ਉਹਨਾਂ ਨੂੰ ਗੁਰੂ ਸਾਹਿਬ ਜੀ ਫਿਰ ਉਹਨਾਂ ਤੇ ਰਹਿਮਤ ਕਰਦੇ ਨੇ। ਦਇਆ ਕਰੋ ਕਿਸ ਮਿਹਰ ਉਪਾਵੋ ਡੁੱਬਦੇ ਪੱਥਰ ਤਾਰੇ। ਉਹ ਕਹਿੰਦੇ ਡੁੱਬਦੇ ਹੋਇਆਂ ਨੂੰ ਫਿਰ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਕਿਨਾਰਾ ਦਿੰਦੀ ਹੈ ਪਿਆਰਿਓ। ਜਦੋਂ ਫਿਰ ਡੁੱਬ ਜਾਂਦੇ ਨੇ ਕਿ ਨਾ, ਫਿਰ ਫਿਰ ਉਸ ਅਕਾਲ ਪੁਰਖ ਅੱਗੇ ਬੇਨਤੀਆਂ ਕਰਦੇ ਨੇ, ਪਰਮਾਤਮਾ ਅੱਗੇ ਬੇਨਤੀਆਂ ਕਰਦੇ, ਪਾਤਸ਼ਾਹ ਜੀ ਤੁਸੀਂ ਬਚਾਓ, ਤੁਹਾਥੋਂ ਬਿਨਾਂ ਸਾਡਾ ਕੌਣ ਹੈਗਾ। ਜਦੋਂ ਬੰਦੇ ਤੇ ਦੁੱਖ ਪੈਂਦਾ ਕਿ ਨਾ, ਫਿਰ ਉਦੋਂ ਗੁਰੂ ਕੋਲੇ ਆਉਂਦਾ ਗਾ। ਡੁੱਬਦੇ ਪੱਥਰ ਤਾਰੇ, ਜੀੜਾ ਅਗਨ ਬਰਾਬਰ ਤਪੈ ਭੀਤਰ ਵਗੈ ਕਾਤੀ, ਪਰਨਵਤ ਨਾਨਕ ਹੁਕਮ ਪਛਾਣੈ। ਗੱਲ ਬਚਨਾਂ ਦੀ ਹੈ ਪਿਆਰੋ, ਜਿਨ੍ਹਾਂ ਨੇ ਹੁਕਮ ਦੀ ਪਛਾਣ ਕਰ ਲਈ, ਜਿਨ੍ਹਾਂ ਨੇ ਹੁਕਮ ਨੂੰ ਮੰਨ ਲਿਆ, ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਦੇ ਬਚਨਾਂ ਨੂੰ ਕਮਾ ਲਿਆ, ਪਰਨਵਤ ਨਾਨਕ ਹੁਕਮ ਪਛਾਣੈ ਸੁਖ ਹੋਵੈ ਦਿਨ ਰਾਤੀ। ਉਹ ਮਨ ਕਰਕੇ ਸੁਖੀ ਰਹਿੰਦੇ ਨੇ। ਮਨ ਕਰਕੇ ਕਈਆਂ ਕੋਲੇ ਦੁਨੀਆ ਦੇ ਵਿੱਚ ਬੜਾ ਖਜ਼ਾਨਾ ਗਾ, ਬਹੁਤ ਵੱਡੇ ਵੱਡੇ ਬਿਜ਼ਨਸ ਨੇ, ਬਹੁਤ ਵੱਡੇ ਵੱਡੇ ਇਮਾਰਤਾਂ ਮਹਿਲ ਪਾਏ ਹੋਏ ਨੇ, ਪਰ ਦੁਖੀ ਸਭ ਤੋਂ ਵੱਧ ਨੇ। ਬੰਦਾ ਮਾਇਆ ਕਰਕੇ ਸੁਖੀ ਨਹੀਂ ਪਿਆਰਿਓ, ਜ਼ਮੀਨ ਕੋਠੀਆਂ ਗੱਡੀਆਂ ਕਰਕੇ ਸੁਖੀ ਨਹੀਂ। ਜਿਨ੍ਹਾਂ ਦੇ ਕੋਲੇ ਮਹਿੰਗੀ ਗੱਡੀ ਆ, ਕਰੋੜ ਦੀ ਗੱਡੀ ਆ, ਕਰੋੜ ਦੀ ਗੱਡੀ 'ਚ ਬਹਿੰਦਾ ਗਾ, ਪਰ ਦੁਖੀ ਤਾਂ ਉਹ ਵੀ ਹੈਗਾ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਵੱਡੇ ਵੱਡੇ ਜੋ ਦੀਸੈ ਰੋਗ ਦੀਸੈ ਲੋਗ, ਤਿਨ ਕੋ ਵਿਆਪੈ ਮਾਇਆ ਰੋਗ। ਜੋ ਜੋ ਦੀਸੈ, ਪਾਤਸ਼ਾਹ ਜੀ ਬਾਣੀ ਵਿੱਚ ਕਹਿੰਦੇ ਸਭ ਤੋਂ ਕਹਿੰਦੇ ਦੁਖੀ ਨੇ ਉਹ। ਵੱਡੇ ਮਹਿਲ ਦੇ ਵਿੱਚ ਰਹਿਣ ਵਾਲਾ ਸੁਖੀ ਥੋੜ੍ਹਾ ਹੈਗਾ। ਦੂਜੇ ਦੇਖਣ ਨੂੰ ਤਾਂ ਇੱਦਾਂ ਲੱਗਦਾ ਵੀ ਸੁਖੀ ਹੋਵੇਗਾ, ਇਹਦੇ ਕੋਲ ਤਾਂ ਹਰ ਇੱਕ ਸੁੱਖ ਸਹੂਲਤਾਂ ਨੇ, ਪਰ ਨਹੀਂ, ਉਹ ਸਭ ਤੋਂ ਵੱਧ ਦੁਖੀ ਹੈਗਾ।
ਇੱਥੇ ਛੱਪਰੀ ਦੇ ਵਿੱਚ ਰਹਿਣ ਵਾਲਾ ਸੁਖੀ ਹੋ ਸਕਦਾ ਗਾ, ਹੱਸ ਕੇ ਜ਼ਿੰਦਗੀ ਗੁਜ਼ਾਰ ਸਕਦਾ ਗਾ। ਇੱਥੇ ਮਾਰਕੰਡੇ ਰਿਸ਼ੀ ਵਰਗਿਆਂ ਨੇ, ਜਿਨ੍ਹਾਂ ਨੇ ਲੱਖ ਵਰ੍ਹੇ ਦੀ ਉਮਰ ਸੀ, ਲੱਖ ਵਰ੍ਹੇ ਦੀ ਇੱਕ ਛੱਪਰੀ ਦੇ ਵਿੱਚ ਹੀ ਗੁਜ਼ਾਰ ਗਿਆ। ਕਿਉਂ? ਉਹ ਸੁਖੀ ਸੀ, ਅੰਦਰੋਂ ਸੀ, ਸੁਖੀ ਸੀ। ਪਰ ਅੱਜ ਇੰਨੇ ਪਦਾਰਥਾਂ ਦੇ ਹੋਣ ਬਾਵਜੂਦ ਵੀ, ਇੰਨੇ ਚੰਗੀਆਂ ਸਹੂਲਤਾਂ ਦੇ ਹੁੰਦਿਆਂ ਹੋਇਆਂ ਵੀ ਬੰਦਾ ਦੁਖੀ ਹੈਗਾ। ਸੋ ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਸਾਰੇ ਦੁਖੀ ਨੇ, ਪਰ ਜਿਨ੍ਹਾਂ ਤੇ ਕਿਰਪਾ ਹੋ ਗਈ, ਪ੍ਰਣਵਤ ਨਾਨਕ ਹੁਕਮ ਪਛਾਣੇ, ਜਿਨ੍ਹਾਂ ਨੇ ਸਤਿਗੁਰੂ ਦੇ ਬਚਨਾਂ ਦੀ ਹੁਕਮ ਦੀ ਪਛਾਣ ਕਰ ਲਈ, ਜਿਨ੍ਹਾਂ ਨੇ ਗੁਰੂ ਦੇ ਬਚਨ ਕਮਾ ਲਏ, ਉਹ ਤਰ ਗਏ ਨੇ। ਸੁਖ ਹੋਵੈ ਦਿਨ ਰਾਤੀ, ਉਹ ਸਦਾ ਹੀ ਸੁਖੀ ਨੇ। ਉਹਨਾਂ ਤੇ ਕਿੱਡਾ ਮਰਜ਼ੀ ਕੋਈ ਸਮਾਂ ਆ ਜੇ, ਦੁੱਖ ਆ ਜੇ, ਪਰ ਉਹ ਇਹ ਨਹੀਂ ਕਹਿੰਦੇ, ਉਹ ਬੋਲ ਕੇ ਨਹੀਂ ਸੁਣਾਉਂਦੇ ਵੀ ਦੁੱਖ ਆ ਗਿਆ, ਉਹ ਰੋਂਦੇ ਨਹੀਂ। ਇੱਥੇ ਕਿਤੇ ਮਾੜਾ ਜਿਹਾ ਵੇਖੋ ਦੁੱਖ ਆ ਜੇ, ਬੰਦਾ ਰੋਂਦਾ ਗਾ, ਭੱਜਦਾ ਗਾ। ਪਰ ਪਿਆਰਿਓ, ਜਿਹੜੇ ਅਸਲੀ ਗੁਰੂ ਦੇ ਸਿੱਖ ਨੇ, ਉਹਨਾਂ ਤੇ ਜਿੰਨਾ ਮਰਜ਼ੀ ਕੋਈ ਮੁਸੀਬਤ ਦੁੱਖ ਆ ਜੇ, ਕਿਉਂ ਉਹ ਬਾਣੀ ਨਾਲ ਜੁੜੇ ਹੋਏ ਨੇ, ਉਹ ਰੋਂਦੇ ਨਹੀਂ, ਉਹ ਦੁਖੀ ਨਹੀਂ ਹੁੰਦੇ। ਅੱਜ ਆ ਗਿਆ ਕੋਈ ਗੱਲ ਨਹੀਂ, ਇਹ ਤਾਂ ਆਉਂਦੇ ਜਾਂਦੇ ਰਹਿੰਦੇ ਨੇ। ਇਹ ਤਾਂ ਇੱਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਦਾਤਾਂ ਨੇ ਕਿ ਜੇ ਸੁੱਖ ਆ ਗਿਆ, ਕਿ ਜੇ ਦੁੱਖ ਆ ਗਿਆ, ਆਉਂਦੇ ਜਾਂਦੇ ਰਹਿੰਦੀਆਂ ਨੇ। ਇਹ ਪੇ ਦਾਤ ਤੇਰੀ ਦਾਤਾਰ, ਦੁੱਖ ਵੀ ਤੇ ਸੁੱਖ ਵੀ ਇਹ ਜਿਹੀਆਂ ਦਾਤਾਂ ਨੇ ਪਰਮਾਤਮਾ ਦੀਆਂ। ਜਿਹੜੇ ਦਾਤਾਂ ਮੰਨਦੇ ਨੇ ਉਹ ਸੁਖੀ ਨੇ, ਪਰ ਜਿਹੜੇ ਸੁੱਖ ਦੇ ਵਿੱਚ, ਖੁਸ਼ੀ ਦੇ ਵਿੱਚ ਰੱਬ ਨੂੰ ਭੁੱਲ ਜਾਂਦੇ ਨੇ ਤੇ ਦੁੱਖਾਂ ਵਿੱਚ ਰੱਬ ਨੂੰ ਫਿਰ ਯਾਦ ਕਰਦੇ ਨੇ। ਪਾਤਸ਼ਾਹ ਜੀ ਕਹਿੰਦੇ ਦਾਤ ਹੀ ਨਹੀਂ ਸਮਝਦੇ। ਸੋ ਇਸੇ ਕਰਕੇ ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ, ਕੀਰਤਨ ਨਾਮ ਸਿਮਰਤ ਰਹੋ ਜਬ ਲਗ ਘਟ ਮੈਂ ਸਾਸ। ਮੇਰੇ ਉੱਤੇ ਕਹਿੰਦੇ ਮਿਹਰ ਕਰ ਦਿਓ ਪਰਮਾਤਮਾ ਜੀ, ਕਿਰਪਾ ਕਰ ਦਿਓ, ਜਦ ਤੱਕ ਮੇਰੇ ਸਰੀਰ ਵਿੱਚ ਸਾਹ ਚੱਲ ਰਿਹਾ ਗਾ, ਜਿੰਨਾ ਚਿਰ ਸਰੀਰ ਚੱਲੀ ਜਾ ਰਿਹਾ, ਸਵਾਸ ਸਾਹ ਆ ਰਿਹਾ ਗਾ, ਹੇ ਸੱਚੇ ਪਾਤਸ਼ਾਹ ਮੈਂ ਤੇਰਾ ਸਿਮਰਨ ਕਰਦਾ ਰਵਾਂ। ਬਸ ਮੇਰੇ ਧੜਕਣ ਦੇ ਵਿੱਚ ਨਾਮ ਤੇਰਾ ਹੋਵੇ, ਹਰ ਸਵਾਸ ਨਾਲ ਮੈਂ ਤੇਰਾ ਨਾਮ ਜਪਦਾ ਹੋਵਾਂ। ਬਸ ਮੇਰੀ ਇਹੀ ਅਰਜ਼ੋਈ, ਇਹੀ ਇੱਕ ਬੇਨਤੀ ਹੈ ਤੇਰੇ ਅੱਗੇ। ਸਿੱਖ ਕਹਿੰਦਾ ਗਾ ਗੁਰੂ ਨੂੰ, ਬੇਨਤੀ ਕਰਦਾ ਗਾ, ਮੇਰਾ ਕੋਈ ਵੀ ਸਵਾਸ ਨਾਮ ਤੋਂ ਬਿਨਾਂ ਵਿਰਥਾ ਨਾ ਜਾਵੇ।
ਤੇਰੀ ਸਿਫਤ ਸਲਾਹ ਮੈਂ ਕਰਦਾ ਹੀ ਰਵਾਂ ਬਸ। ਮਾਤ ਪਿਤਾ ਬੰਧਪ ਤੂੰ ਹੈ, ਤੂੰ ਸਰਬ ਨਿਵਾਸ। ਹੇ ਪ੍ਰਭੂ ਜੀ, ਤੂੰ ਹੀ ਮੇਰੀ ਮਾਂ ਗੀ ਤੇ ਤੂੰ ਹੀ ਮੇਰਾ ਪਿਤਾ ਗਾ, ਤੂੰ ਹੀ ਮੇਰਾ ਸਕਾ ਸੈਣ ਮਿੱਤਰ ਭਰਾ, ਤੂੰ ਸਾਰੇ ਕਹਿੰਦੇ ਜੀਵਾਂ ਵਿੱਚ ਵਸਦਾ ਗਾ, ਮੇਰਾ ਤੂੰ ਹੀ ਆ ਸਭ ਕੁਛ। ਜਿਹਨੇ ਇੱਕ ਅਕਾਲ ਪੁਰਖ ਨੂੰ, ਪਰਮਾਤਮਾ ਨੂੰ ਆਪਣਾ ਮੰਨ ਲਿਆ ਵੀ ਤੂੰ ਆ ਪਰਮਾਤਮਾ, ਮਾਂ ਵੀ ਤੂੰ ਹੀ ਆ, ਪਿਤਾ ਵੀ ਤੂੰ ਹੀ ਆ, ਸਕੇ ਸੰਬੰਧੀ ਰਿਸ਼ਤੇਦਾਰ ਮਿੱਤਰ ਦੋਸਤ ਤੂੰ ਹੀ ਆ ਮੇਰਾ ਇੱਕ, ਔਖੇ ਵੇਲੇ ਤੂੰ ਹੀ ਖੜਦਾ ਗਾ। ਦੁਨੀਆ ਦਾ ਕੋਈ ਸਾਰੇ ਸਾਥ ਛੱਡ ਦਿੰਦੇ ਨੇ, ਮਾਤ ਪਿਤਾ ਬੰਧਪ ਤੂੰ ਹੈ। ਨਾਨਕ ਪ੍ਰਭ ਸਰਣਾਗਤੀ ਜਾਂ ਕੋ ਨਿਰਮਲ ਜਾਸ। ਜਿਸ ਪ੍ਰਭੂ ਦੀ ਸਿਫਤ ਸਲਾਹ ਜੀਵਨ ਪਵਿੱਤਰ ਕਰ ਦਿੰਦੀ ਹੈ ਕਿ ਪਿਆਰਿਓ, ਉਹਦੇ ਕਹਿੰਦੇ ਸ਼ਰਨ ਵਿੱਚ ਪਏ ਰਹਿਣਾ ਚਾਹੀਦਾ ਬੰਦੇ ਨੂੰ। ਜਿਹਦੀ ਵਾਹਿਗੁਰੂ ਪਰਮਾਤਮਾ ਦੀ ਸਿਫਤ ਕਰੀ ਜਾਵੇਂਗਾ ਕਰੀ ਜਾਵੇਂਗਾ, ਉਹ ਜੀਵਨ ਨੂੰ ਚੇਂਜ ਕਰ ਦੇਗੀ, ਬਦਲ ਦੇਗੀ, ਉਹਦੇ ਵਿੱਚ ਤਾਕਤ ਆ, ਸਮਰੱਥਾ ਹੈਗੀ। ਇਹ ਯਾਦ ਰੱਖੀ, ਗੁਰਬਾਣੀ ਵਿੱਚ ਇੱਕ ਬਹੁਤ ਵੱਡੀ ਇੱਕ ਤਾਕਤ ਸ਼ਕਤੀ ਹੈ ਪਿਆਰਿਓ। ਗੁਰਬਾਣੀ ਦੀ ਅਸੀਂ ਪੰਕਤੀ ਨਹੀਂ ਬਦਲ ਸਕਦੇ, ਪਰ ਗੁਰਬਾਣੀ ਸਾਡੇ ਮਨ ਨੂੰ ਬਦਲਦੀ ਆ। ਗੁਰਬਾਣੀ ਦਾ ਗਿਆਨ ਆ ਕਿ ਨਾ ਜਿਹੜਾ, ਗੁਰਬਾਣੀ ਦਾ ਗਿਆਨ ਲੈ ਕੇ ਇਹ ਬੰਦੇ ਦੇ ਮਨ ਨੂੰ ਬਦਲ ਦਿੰਦਾ ਗਾ। ਐਸਾ ਗਿਆਨ ਆ ਸਤਿਗੁਰੂ ਜੀ ਦੇ ਕੋਲ, ਐਸਾ ਖਜ਼ਾਨਾ ਗਾ। ਜਿਨ੍ਹਾਂ ਨੇ ਬਾਣੀ ਨੂੰ ਸਮਝ ਲਿਆ, ਸੁਣ ਲਿਆ, ਜ਼ਿੰਦਗੀ ਦੇ ਵਿੱਚ ਗਿਆਨ ਲੈ ਲਿਆ, ਉਹ ਬਦਲ ਜਾਂਦੇ ਨੇ, ਬੜੇ ਬਦਲੇ ਨੇ। ਇੱਥੇ ਵੱਡੇ ਵੱਡੇ ਪਾਪੀ ਲੋਕ, ਕੁਕਰਮੀ, ਜਿਨ੍ਹਾਂ ਨੇ ਜ਼ਿੰਦਗੀ ਵਿੱਚ ਕਿਤੇ ਚੰਗਾ ਕੰਮ ਹੀ ਨਹੀਂ ਸੀ ਕੀਤਾ, ਪਰ ਬਾਣੀ ਦੇ ਗਿਆਨ ਉਹਨਾਂ ਦੇ ਕੰਨ ਵਿੱਚ ਪੈ ਗਏ, ਅੰਤ ਵੇਲੇ ਉਹ ਤਰ ਗਏ ਨੇ। ਜਿਨ੍ਹਾਂ ਨੇ ਸਾਰੀ ਜ਼ਿੰਦਗੀ ਨਸ਼ੇ ਕੀਤੇ, ਮਾੜੇ ਕੰਮ ਕੀਤੇ, ਪਰ ਅੰਤ ਵੇਲੇ ਉਹਨਾਂ ਦੇ ਕੰਨ ਵਿੱਚ ਕਿਤੇ ਗੁਰੂ ਦਾ ਸ਼ਬਦ ਪੈ ਗਿਆ, ਸੋਝੀ ਹੋ ਗਈ, ਸਮਝ ਗਏ, ਜ਼ਿੰਦਗੀ ਬਦਲ ਗਈ, ਬੜਿਆਂ ਦੀ ਬਦਲੀ ਹੈ। ਬਦਲਦੀ ਜ਼ਰੂਰ ਹੈ ਪਿਆਰਿਓ, ਪਰ ਸਮਾਂ ਮਿਲਦਾ ਹਰ ਇੱਕ ਨੂੰ, ਟਾਈਮ ਮਿਲਦਾ ਗਾ, ਪਰ ਕਈ ਟਾਈਮ ਨਾਲ ਬਦਲ ਜਾਂਦੇ ਨੇ ਤੇ ਕਈ ਬਦਲਦੇ ਨਹੀਂ, ਤੁਰਦੇ।